ਭਾਰਤ ਦੇ ਵਿੱਚ ਜੋ ਵਿੱਦਿਅਕ ਢਾਂਚਾ ਹੈ, ਉਹਦੇ ਵਿੱਚ ਸਾਡੇ ਤੇ ਇੱਕੋ ਸਮੇਂ ਦੋ ਤੋਂ ਤਿੰਨ ਭਾਸ਼ਾਵਾਂ ਤਾਂ ਸਿੱਧੀਆਂ, ਲਗਭਗ ਤਿੰਨ ਭਾਸ਼ਾਵਾਂ ਤਾਂ ਸਿੱਧੀਆਂ ਥੋਪੀਆਂ ਜਾ ਰਹੀਆਂ ਨੇ, ਜਿਨ੍ਹਾਂ 'ਚ ਹਿੰਦੀ ਤੇ ਅੰਗਰੇਜ਼ੀ ਲਗਭਗ ਲਾਜ਼ਮੀ ਵਿਸ਼ੇ ਵਾਂਗ ਕਰ ਦਿੱਤੀ ਗਈ ਹੈ, ਤਾਂ ਸਾਡੀ ਆਪਣੀ ਮਾਂ ਬੋਲੀ ਪੰਜਾਬੀ, ਉਸ ਨੂੰ ਕਿਤੇ ਪਿਛਾਂ ਧੱਕਿਆ ਜਾ ਰਿਹਾ। ਸੀਬੀਐਸਈ ਬੋਰਡ ਦੇ ਫੈਸਲੇ ਤੇ ਝਾਤ ਮਾਰਨ ਦੀ ਲੋੜ ਹੈ ਕਿ ਕਿਵੇਂ ਹੋਇਆ ਕਿ ਜਿਹੜੀ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਪੰਜਾਬੀ ਦਾ ਦਬਦਬਾ ਸੀ, ਉੱਥੋਂ ਪੰਜਾਬੀ ਬਾਹਰ ਹੋ ਗਈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇਹ ਖਦਸ਼ਾ ਕਿ ਭਾਈ ਆਉਂਦੇ ਦਿਨਾਂ ਦੇ ਵਿੱਚ ਹੁਕਮਨਾਮੇ ਨੂੰ ਵੀ ਬਦਲਿਆ ਜਾਏਗਾ ਤੇ ਜਥੇਦਾਰ ਨੂੰ ਵੀ ਬਦਲਿਆ ਜਾਏਗਾ। ਜਿਹੜੀ ਧਿਰ ਦਾ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਤੇ ਕੰਟਰੋਲ ਚੱਲਿਆ ਆ ਰਿਹਾ, ਉਸ ਨੇ ਸਾਰੀ ਪ੍ਰਕਿਰਿਆ ਨੂੰ ਆਪਣੇ ਹਿਸਾਬ ਨਾਲ ਚਲਾਉਣ ਦੀਆਂ ਹਮੇਸ਼ਾ ਕੋਸ਼ਿਸ਼ਾਂ ਕੀਤੀਆਂ। ਅਸੀਂ ਦੋ ਸਾਲ ਪੰਜਾਬ ਦੇ ਲੇਖੇ ਲਾਉਣੇ ਆ, ਕਿਉਂਕਿ ਤਿੰਨ ਸਾਲ ਤਾਂ ਤੋਰਾ ਫੇਰਾ ਮਾਰੀ ਰੱਖਿਆ। ਵੈਸੇ ਜਿਮਨੀ ਚੋਣ ਫੇਰ ਆ ਗਈ, ਰੰਗ ਤਾਂ ਫਿਰ ਲੁਧਿਆਣੇ 'ਚ ਤਰੀਕ ਚਾਹੇ ਨਹੀਂ ਆਈ, ਉਮੀਦਵਾਰ ਤਾਂ ਆਈ ਗਿਆ ਅਗਲਿਆਂ ਦਾ। ਕਿਉਂਕਿ ਜੇ ਸੰਜੀਵ ਅਰੋੜਾ ਪਹਿਲਾਂ ਤਾਂ ਐਮਐਲਏ ਬਣ ਤਾਂ ਰਾਜ ਸਭਾ ਖਾਲੀ ਹੋਊਗੀ, ਤੇ ਰਾਜ ਸਭਾ ਖਾਲੀ ਹੋਣ ਤੋਂ ਬਾਅਦ ਚੋਣ ਕਮਿਸ਼ਨ ਫਿਰ ਤੈਅ ਕਰੇ ਕਿ ਹਾਂ ਭਾਈ ਹੁਣ ਚੋਣ ਕਰਾ ਲਓ। ਕਈ ਵਾਰ ਪ੍ਰਕਿਰਿਆ ਅੱਗੇ ਪਿੱਛੇ ਵੀ ਹੋ ਜਾਂਦੀ ਹੈ। ਤੇ ਉਧਰ ਕੈਗ ਦੀ ਰਿਪੋਰਟਾਂ ਕਾਫੀ ਕੁਛ ਖੋਲ ਰਹੀਆਂ, ਤੇ ਪਤਾ ਨਹੀਂ ਗਾ ਕਿ ਹੁਣ ਰਾਜ ਸਭਾ ਦੇ ਬੂਹੇ ਖੁੱਲ੍ਹਣੇ ਆ ਜਾਂ ਤਿਹਾੜ ਦੇ, ਇਹ ਵੀ ਫਿਕਰ ਹੈ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਮਾਂ ਬੋਲੀ ਪੰਜਾਬੀ, ਪੰਜਾਬੀ ਪੰਜਾਬ ਚੋਂ ਖਤਮ ਕਰਨ ਦੀ ਸ਼ਰਾਰਤ, ਸਾਜ਼ਿਸ਼ ਜਾਂ ਅਣਗਹਿਲੀ। ਬੇਸ਼ੱਕ ਸੈਂਟਰਲ ਬੋਰਡ ਨੇ, ਸੀਬੀਐਸਈ ਬੋਰਡ ਨੇ ਆਪਣਾ ਨਵਾਂ ਚਿੱਠੀ ਪੱਤਰ ਭੇਜ ਕੇ ਆਪਣੇ ਆਪ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰ ਲਈ ਆ, ਪਰ ਸਵਾਲ ਜਿਉਂ ਦਾ ਤਿਉਂ ਬਰਕਰਾਰ ਹੈ ਕਿ ਕੀ ਇਹ ਬਾਰ-ਬਾਰ ਹੁੰਦੇ ਹਮਲੇ ਹਰ ਵਾਰ ਅਣਗਹਿਲੀ ਹੁੰਦੇ ਨੇ ਜਾਂ ਇਹਦੇ ਪਿੱਛੇ ਕੋਈ ਲੁਕਵਾਂ ਏਜੰਡਾ, ਇੱਕ ਕਿਤੇ ਨਾ ਕਿਤੇ ਸ਼ਰਾਰਤ ਤੇ ਸਾਜ਼ਿਸ਼ ਲੁਕੀ ਹੋਈ ਹੈ। ਯੂਐਨਓ ਦਾ ਸਰਵੇ ਆਖਦਾ ਹੈ ਕਿ ਜਿਹੜੇ ਵੀ ਲੋਕ ਆਪਣੀ ਮਾਂ ਬੋਲੀ ਦੇ ਵਿੱਚ ਪ੍ਰਾਇਮਰੀ ਦੀ ਸਿੱਖਿਆ ਹਾਸਲ ਕਰਦੇ ਨੇ, ਮੁੱਢਲੀ ਸਿੱਖਿਆ ਹਾਸਲ ਕਰਦੇ ਨੇ, ਉਹ ਹੋਰ ਭਾਸ਼ਾਵਾਂ 'ਚ ਮਾਹਰ ਹੋ ਜਾਂਦੇ ਨੇ। ਪਰ ਇਸ ਮੌਕੇ ਭਾਰਤ ਦੇ ਵਿੱਚ ਜੋ ਵਿੱਦਿਅਕ ਢਾਂਚਾ ਹੈ, ਉਹਦੇ ਵਿੱਚ ਸਾਡੇ ਤੇ ਇੱਕੋ ਸਮੇਂ ਦੋ ਤੋਂ ਤਿੰਨ ਭਾਸ਼ਾਵਾਂ ਤਾਂ ਸਿੱਧੀਆਂ, ਲਗਭਗ ਤਿੰਨ ਭਾਸ਼ਾਵਾਂ ਤਾਂ ਸਿੱਧੀਆਂ ਥੋਪੀਆਂ ਜਾ ਰਹੀਆਂ ਨੇ, ਜਿਨ੍ਹਾਂ 'ਚ ਹਿੰਦੀ ਤੇ ਅੰਗਰੇਜ਼ੀ ਲਗਭਗ ਲਾਜ਼ਮੀ ਵਿਸ਼ੇ ਵਾਂਗ ਕਰ ਦਿੱਤੀ ਗਈ ਹੈ, ਤੇ ਸੂਬੇ ਦੀ ਆਪਣੀ ਬੋਲੀ ਜੇ ਮੈਂ ਪੰਜਾਬ ਦੇ ਹਵਾਲੇ ਨਾਲ ਵੀ ਗੱਲ ਕਰਾਂ ਤਾਂ ਸਾਡੀ ਆਪਣੀ ਮਾਂ ਬੋਲੀ ਪੰਜਾਬੀ, ਉਸ ਨੂੰ ਕਿਤੇ ਪਿਛਾਂ ਧੱਕਿਆ ਜਾ ਰਿਹਾ। ਇਹਦੇ ਵਿੱਚ ਸਰਕਾਰਾਂ ਦੀ ਸ਼ਰਾਰਤ, ਸਿਆਸੀ ਸਾਜ਼ਿਸ਼, ਹਿੰਦੀਕਰਨ ਜਾਂ ਅੰਗਰੇਜ਼ੀਕਰਨ ਦਾ ਪਹਿਲੂ ਤੇ ਕੁਝ ਗਲਤੀਆਂ ਸਾਡੇ ਆਪਣੇ ਲੋਕਾਂ ਦੀਆਂ। ਇਹਦਾ ਨਤੀਜਾ ਅਸੀਂ ਆਉਣ ਵਾਲੇ ਸਮੇਂ 'ਚ ਭੋਗਾਂਗੇ। ਹੁਣ ਇਸ ਪਹਿਲੂ ਤੋਂ ਅਗਾਂਹ ਤੁਰਦਿਆਂ C B S E board ਦੇ ਫੈਸਲੇ ਤੇ ਝਾਤ ਮਾਰਨ ਦੀ ਲੋੜ ਹੈ ਕਿ ਕਿਵੇਂ ਹੋਇਆ ਕਿ ਜਿਹੜੀ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਪੰਜਾਬੀ ਦਾ ਦਬਦਬਾ ਸੀ, ਉੱਥੋਂ ਪੰਜਾਬੀ ਬਾਹਰ ਹੋ ਗਈ। ਹਰਿਆਣਾ ਜਿਹੜਾ ਪੰਜਾਬ ਚੋਂ ਨਿਕਲ ਕੇ ਅੱਡ ਹੋਇਆ ਸੀ, ਉੱਥੇ ਕਿਵੇਂ ਪੰਜਾਬੀ ਨੂੰ ਬਾਹਰ ਕਰ ਦਿੱਤਾ ਗਿਆ। ਹਿਮਾਚਲ, ਖਾਸ ਕਰਕੇ ਆ ਕੁੱਲੂ ਵਾਲੇ ਖੇਤਰ 'ਚ, ਪਠਾਨਕੋਟ ਨਾਲ ਲੱਗਦੇ ਖੇਤਰ 'ਚ, ਜਿੱਥੇ ਪੰਜਾਬੀ ਹੀ ਬੋਲੀ ਪੜ੍ਹੀ ਜਾਂਦੀ ਸੀ, ਉੱਥੋਂ ਵੀ ਪੰਜਾਬੀ ਮਨਫੀ ਹੋ ਗਈ। ਜੰਮੂ ਦੇ ਖੇਤਰਾਂ 'ਚੋਂ ਵੀ ਪੰਜਾਬੀ ਨੂੰ ਬਾਹਰ ਕਰ ਦਿੱਤਾ ਗਿਆ। ਤੇ ਹੁਣ ਇਹ ਆਖਰੀ ਹਮਲਾ ਸੀ ਜਾਂ ਇਹ ਅਜੇ ਹਮਲਿਆਂ ਦੀ ਹਮਲਿਆਂ ਦੀ ਸ਼ੁਰੂਆਤ ਹੈ ਕਿ ਹੁਣ ਪੰਜਾਬ 'ਚੋਂ ਵੀ ਪੰਜਾਬੀ ਨੂੰ ਬਾਹਰ ਕੀਤਾ ਜਾਵੇ? C B S E board ਨੇ ਨੌ ਮਾਰਚ ਤੱਕ ਦੇ ਲਈ ਸੁਝਾਅ ਮੰਗੇ ਤੇ ਉਹਨਾਂ ਸੁਝਾਵਾਂ ਦੇ ਵਿੱਚ ਕਿਹਾ ਵੀ ਅਸੀਂ ਆ ਨਵੀਂ ਸਿੱਖਿਆ ਨੀਤੀ ਤਹਿਤ ਸਾਲ 'ਚ ਦੋ ਵਾਰ ਬੋਰਡ ਦੀਆਂ ਪ੍ਰੀਖਿਆਵਾਂ ਵਾਲਾ ਪੈਟਰਨ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਆਹ ਸਬਜੈਕਟ ਰਹਿਣਗੇ, ਆਹ ਵਿਸ਼ੇ ਰਹਿਣਗੇ, ਉਹਦੇ ਆਧਾਰ ਤੇ ਆਪਣੀ ਰਾਏ ਭੇਜੋ। ਤੇ ਪੱਚੀ ਫਰਵਰੀ ਨੂੰ ਜਾਰੀ ਉਹ ਚਿੱਠੀ, ਉਸ ਦੇ ਵਿੱਚ ਸਾਰੀਆਂ ਭਾਸ਼ਾਵਾਂ, ਦੁਨੀਆ ਭਰ ਦੀਆਂ ਭਾਸ਼ਾਵਾਂ, ਮਤਲਬ ਭਾਰਤ ਦੇ ਵੱਖ-ਵੱਖ ਸੂਬਿਆਂ ਦੀਆਂ ਬੋਲੀਆਂ ਤਾਂ ਹੈ ਹੀ ਸੀ, ਵਿਦੇਸ਼ੀ ਭਾਸ਼ਾਵਾਂ ਵੀ, ਇੱਥੋਂ ਤੱਕ ਕਿ ਥਾਈ ਵੀ ਉਹਦੇ ਵਿੱਚ, ਫਰੈਂਚ ਵੀ ਉਹਦੇ ਵਿੱਚ, ਸਪੈਨਿਸ਼ ਵੀ ਉਹਦੇ ਵਿੱਚ, ਅੰਗਰੇਜ਼ੀ ਤਾਂ ਸਭ ਤੋਂ ਉੱਪਰ ਲਿਖੀ ਹੋਈ ਸੀ। ਸੋ ਫਿਰ ਉਹਦੇ ਵਿੱਚ ਹਿੰਦੀ ਵੀ ਹੈਗੀ ਸੀ, ਉਹ 'ਚ ਉਰਦੂ ਵੀ ਹੈਗੀ ਸੀ, ਉਹ 'ਚ ਬੰਗਾਲੀ ਵੀ ਹੈ, ਮਹਾਰਾ ਮਰਾਠੀ ਵੀ ਹੈ, ਹੈਂ ਤੇ ਤੇਲਗੂ ਵੀ ਹੈ, ਹੈਂ ਹੋਰ ਸਾਰੀਆਂ ਹੈਗੀਆਂ, ਪਰ ਨਹੀਂ ਸੀ ਤਾਂ ਪੰਜਾਬੀ ਨਹੀਂ ਸੀ। ਮੁੱਦਾ ਬਣਿਆ, ਆਵਾਜ਼ ਉੱਠੀ, ਰਾਜਨੀਤਿਕ ਲੀਡਰਾਂ ਨੇ ਵੀ ਟਵੀਟ ਕੀਤੇ, ਸਮਾਜਿਕ ਸੰਗਠਨਾਂ ਨੇ ਚਿੱਠੀਆਂ ਪੱਤਰਾਂ ਦਾ ਦੌਰ ਸ਼ੁਰੂ ਕੀਤਾ, ਮੀਡੀਆ ਤੋਂ ਲੈ ਕੇ ਸੋਸ਼ਲ ਮੀਡੀਆ ਤੋਂ ਹੁੰਦਿਆਂ ਹੋਇਆਂ ਸਰਕਾਰੀ ਦਰਬਾਰ ਤੱਕ ਗੱਲ ਪਹੁੰਚੀ। ਮੰਤਰੀ ਸਾਹਿਬ, ਪੰਜਾਬ ਦੇ ਸਿੱਖਿਆ ਮੰਤਰੀ ਤੁਰੰਤ ਸਾਹਮਣੇ ਆਏ, ਹਰਜੋਤ ਸਿੰਘ ਬੈਂਸ, ਉਹਨਾਂ ਨੇ ਬਕਾਇਦਾ ਵੀਡੀਓ ਜਾਰੀ ਕੀਤੀ। ਇਸ ਤੇ ਵੀ ਸਵਾਲ ਹੈ ਕਿ ਸਰਕਾਰ ਕੀ ਇਕੱਲੀ ਵੀਡੀਓ ਜਾਰੀ ਕਰਕੇ ਕੰਮ ਸਾਰੂਗੀ? ਆਖਰ ਕੇਂਦਰ ਦਾ ਇੱਕ ਨਵਾਂ ਮਤਲਬ ਰੁੱਕਾ ਸਾਹਮਣੇ ਆ ਗਿਆ। ਉਹਨਾਂ ਦੀ ਇੱਕ ਛੱਬੀ ਤਰੀਕ ਨੂੰ ਫਿਰ ਬਾਅਦ ਦੁਪਹਿਰ ਤੱਕ ਇੱਕ ਚਿੱਠੀ ਜਾਰੀ ਆ ਗਈ ਕਿ ਜੀ ਆਹ ਲਓ, ਅਸੀਂ ਤਕਨੀਕੀ ਤੌਰ ਤੇ ਹੋਈ ਗਲਤੀ ਨੂੰ ਦਰੁਸਤ ਕਰ ਲਿਆ, ਹੁਣ ਅਸੀਂ ਪੰਜਾਬੀ ਭਾਸ਼ਾ ਵਿੱਚ ਸ਼ਾਮਲ ਕਰਤੀ, ਕਿਉਂਕਿ ਜਿਹੜੀ ਇਸ ਵਰ੍ਹੇ ਦੀ ਦਸਵੀਂ ਦੀ ਡੇਟ ਸ਼ੀਟ ਹੈ ਉਹਦੇ ਵਿੱਚ ਪੰਜਾਬੀ ਭਾਸ਼ਾ ਜ਼ੀਰੋ ਜ਼ੀਰੋ ਚਾਰ ਕੋਡ ਨਾਲ ਹਾਜ਼ਰ ਹੈ, ਤੇ ਪਰ ਜਿਹੜੇ ਵੀਹ ਸੌ ਛੱਬੀ ਲਈ ਤੁਸੀਂ ਸੁਝਾਅ ਮੰਗੇ ਉਹਦੇ ਵਿੱਚੋਂ ਅੰਗਰੇਜ਼ੀ ਦਾ ਇੱਕ ਸੌ ਇੱਕ ਕੋਡ ਹੈਗਾ, ਹਿੰਦੀ ਦਾ ਜ਼ੀਰੋ ਜ਼ੀਰੋ ਦੋ ਹੈਗਾ, ਉਰਦੂ ਦਾ ਜ਼ੀਰੋ ਜ਼ੀਰੋ ਤਿੰਨ ਹੈਗਾ, ਤੇ ਉਹ ਤੋਂ ਬਾਅਦ ਸਾਰੇ ਹੈਗੇ ਵਿਚਾਲੇ ਜ਼ੀਰੋ ਜ਼ੀਰੋ ਚਾਰ ਮਨਫੀ ਹੈ, ਮਤਲਬ ਪੰਜਾਬੀ ਹੈ ਨਹੀਂ, ਨਾ ਭਾਸ਼ਾ ਵਜੋਂ ਲਿਖੀ ਨਾ ਕੋਡ ਵਜੋਂ ਲਿਖੀ।
ਸੋ ਜਦੋਂ ਇਹ ਚਿੱਠੀ ਆਈ ਕਿ ਜੀ ਆਹ ਲਓ, ਅਸੀਂ ਪੰਜਾਬੀ ਵਿੱਚ ਸ਼ਾਮਲ ਕਰਤੀ ਹੈ, ਜਿਹਦੇ ਲਈ ਅਸੀਂ ਰਾਏ ਮੰਗੀ ਹੈ, ਤੇ ਇਹ ਪੰਜਾਬੀ ਪੜ੍ਹਾਈ ਜਾਂਦੀ ਰਹੇਗੀ, ਇਹੋ ਜਿਹਾ ਨਹੀਂ ਅਸੀਂ ਹਟਾ ਨਹੀਂ ਰਹੇ ਜੀ, ਉਹ ਤਕਨੀਕੀ ਗਲਤੀ ਸੀ ਕੋਈ। ਚਲੋ ਜੀ, ਇਹ ਤਕਨੀਕੀ ਗਲਤੀ ਪੰਜਾਬ ਤੇ ਪੰਜਾਬੀ ਨਾਲ ਹੀ ਕਿਉਂ ਹੁੰਦੀ ਹੈ, ਇਹ ਸਮਝ ਤੋਂ ਪਰੇ ਹੈ। ਹਾਂ, ਇਸ ਤੋਂ ਬਾਅਦ ਜਿਹੜਾ ਸਹੀ ਫੈਸਲਾ ਪੰਜਾਬ ਸਰਕਾਰ ਦਾ ਆਇਆ ਉਹ ਕਾਬਲੇ ਗੌਰ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਇਸ ਮਸਲੇ ਤੇ ਪ੍ਰੈਸ ਕਾਨਫਰੰਸ ਕੀਤੀ। ਇਸ ਮਸਲੇ ਤੇ ਪੰਜਾਬ ਦੇ ਸਿੱਖਿਆ ਵਿਭਾਗ ਵੱਲੋਂ ਇੱਕ ਚਿੱਠੀ ਜਾਰੀ ਹੋਈ, ਹੁਕਮਨਾਮਾ ਮਤਲਬ ਹੁਕਮ ਜਾਰੀ ਹੋਇਆ, ਆਦੇਸ਼ ਜਾਰੀ ਹੋਇਆ। ਉਹ ਆਰਡਰ, ਉਹ ਹੁਕਮ, ਉਹ ਆਦੇਸ਼ ਕਹਿ ਰਿਹਾ ਕਿ ਭਾਈ ਪੰਜਾਬ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਵੀ ਜਵਾਕ ਪੜ੍ਹੂਗਾ, ਚਾਹੇ ਉਹ ਪੰਜਾਬ ਦੇ ਸਿੱਖਿਆ ਬੋਰਡ ਨਾਲ ਸੰਬੰਧਿਤ ਹੋਵੇ, ਚਾਹੇ ਉਹ ਸੀ ਬੀ ਐਸ ਈ ਦੇ ਬੋਰਡ ਨਾਲ ਸੰਬੰਧਿਤ ਹੋਵੇ ਜਾਂ ਕਿਸੇ ਹੋਰ ਬੋਰਡ ਨਾਲ ਸੰਬੰਧਿਤ ਹੋਵੇ, ਪੰਜਾਬ 'ਚ ਖੁੱਲ੍ਹੇ ਹਰ ਸਕੂਲ ਨੂੰ ਦਸਵੀਂ ਤੱਕ ਪੰਜਾਬੀ ਵਿਸ਼ਾ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣਾ ਪਏਗਾ ਔਰ ਦਸਵੀਂ ਤੱਕ ਪੰਜਾਬੀ 'ਚੋਂ ਪਾਸ ਜਵਾਕ ਹੀ ਪਾਸ ਮੰਨਿਆ ਜਾਊਗਾ। ਸੋ ਇਹ ਕਾਬਲੇ ਗੌਰ ਹੈ। ਇਹ ਇਹ ਪੰਜਾਬ ਸਰਕਾਰ ਨੇ ਤੁਰੰਤ ਸਹੀ ਫੈਸਲਾ ਲਿਆ ਤੇ ਇਹ ਪਹਿਲੂ ਵਾਚਣਯੋਗ ਹੈ। ਪਰ ਇਸ ਸਟੈਂਡ ਲੈਣ ਦੇ ਨਾਲ, ਇਸ ਨੂੰ ਤੁਰੰਤ ਗੰਭੀਰਤਾ ਨਾਲ ਲੈਣ ਦੇ ਨਾਲ ਇੱਕ ਵਾਰ ਤਾਂ ਇਹ ਫੌਰੀ ਹਮਲਾ ਹੱਲ ਹੋ ਗਿਆ, ਫੌਰੀ ਮਸਲਾ ਹੱਲ ਹੋ ਗਿਆ, ਪਰ ਇਹ ਤੋਂ ਨਜ਼ਰਸਾਨੀ ਹਟਣੀ ਨਹੀਂ ਚਾਹੀਦੀ, ਚਾਹੇ ਉਹ ਸਰਕਾਰ ਦੀ ਹੈ, ਚਾਹੇ ਉਹ ਬੁੱਧੀਜੀਵੀ ਵਰਗ ਦੀ ਹੈ, ਚਾਹੇ ਉਹ ਪੱਤਰਕਾਰੀ ਭਾਈਚਾਰੇ ਦੀ ਹੈ, ਕਿਉਂਕਿ ਖਤਰਾ ਟਲਿਆ ਨਹੀਂ। ਕਦੇ ਖੇਤੀ ਖਰੜਾ, ਕਦੇ ਤਿੰਨ ਖੇਤੀ ਕਾਨੂੰਨ, ਫਿਰ ਕਦੇ ਮਾਰਕੀਟਿੰਗ ਖੇਤੀ ਖਰੜਾ, ਕਦੇ ਆ ਸਿੱਖਿਆ ਨੀਤੀ, ਕਦੇ ਇੱਕ ਦੇਸ਼ ਇੱਕ ਭਾਸ਼ਾ, ਕਦੇ ਇੱਕ ਦੇਸ਼ ਇੱਕ ਟੈਕਸ, ਕਦੇ ਇੱਕ ਦੇਸ਼ ਇੱਕ ਮੰਡੀ, ਕਦੇ ਇੱਕ ਦੇਸ਼ ਇੱਕ ਆਗੂ। ਸੋ ਇਹ ਸਾਰੇ ਢੰਗ ਤਰੀਕੇ ਸੂਬਿਆਂ ਦੀ ਆਪਣੀ ਹੋਂਦ ਨੂੰ ਖੋਰਾ ਲਾਉਣ ਵਾਲੇ ਨੇ। ਉਹ ਬੋਲੀ ਨੂੰ, ਉਹ ਸੱਭਿਆਚਾਰ ਨੂੰ, ਉਹ ਤੁਹਾਡੇ ਪਹਿਰਾਵੇ ਨੂੰ, ਹੈਂ ਤੁਹਾਡੇ ਰਹਿਣ ਸਹਿਣ ਨੂੰ, ਤੁਹਾਡੇ ਖਾਣ ਪੀਣ ਨੂੰ, ਸਾਰਿਆਂ ਤੇ ਮਾਰਕੀਟ ਦਾ ਕਬਜ਼ਾ ਇਹ ਉਧਰ ਵਧਾਇਆ ਕਦਮ, ਇਸ ਲਈ ਸੁਚੇਤ ਰਹਿਣ ਦੀ ਲੋੜ ਹੈ। ਚਲੋ ਗਾਂਹ ਵਧੀਏ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਆਪਣੀਆਂ ਬੈਠਕਾਂ ਦੇ ਰਾਹੀਂ, ਐਸ ਜੀ ਪੀ ਸੀ ਆਪਣੀਆਂ ਬੈਠਕਾਂ ਦੇ ਰਾਹੀਂ, ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਸਬ ਕਮੇਟੀ ਦੀ ਬੈਠਕਾਂ ਦੇ ਰਾਹੀਂ ਆਪਣੇ ਤਿਆਰ ਕਰ ਰਹੀ ਹੈ ਜੀ, ਕਿਉਂਕਿ ਬਜਟ ਆਉਣਾ ਐਸ ਜੀ ਪੀ ਸੀ ਦਾ ਤੇ ਕੁਝ ਫਾਈਲਾਂ ਬਜਟ ਵਾਲੀਆਂ ਪਾਸ ਪੂਸ ਕਰਾਉਣ ਲਈ ਧਾਮੀ ਸਾਹਿਬ ਦੇ ਘਰੇ ਵੀ ਜਾ ਰਹੀਆਂ, ਉੱਥੋਂ ਹੀ ਕੰਮ ਚੱਲ ਰਿਹਾ ਕਿਉਂਕਿ ਧਾਮੀ ਸਾਹਿਬ ਆ ਨਹੀਂ ਰਹੇ। ਇੱਧਰ ਇਹ ਆਪਣੀ ਭਰਤੀ ਮੁਹਿੰਮ ਨਿਬੇੜ ਕੇ ਹੁਣ ਅਗਾਂਹ ਵਧਣ ਲਈ ਪ੍ਰਕਿਰਿਆ ਵੱਲ ਵਧ ਰਹੇ ਨੇ। ਇਸ ਲਈ ਅਕਾਲੀ ਦਲ ਦੀ ਪਾਰਲੀਮੈਂਟ ਬੋਰਡ ਦੀ ਮੀਟਿੰਗ ਵੀ ਬਹੁਤ ਅਹਿਮ ਰਹੀ ਹੈ। ਪਰ ਮੈਂ ਜਿਸ ਨੁਕਤੇ ਤੇ ਗੱਲ ਕਰ ਰਿਹਾ ਉਹ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਬੋਲੇ ਗਏ ਅਹਿਮ ਬੋਲ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇਹ ਖਦਸ਼ਾ ਕਿ ਭਾਈ ਆਉਂਦੇ ਦਿਨਾਂ ਦੇ ਵਿੱਚ ਹੁਕਮਨਾਮੇ ਨੂੰ ਵੀ ਬਦਲਿਆ ਜਾਏਗਾ ਤੇ ਜਥੇਦਾਰ ਨੂੰ ਵੀ ਬਦਲਿਆ ਜਾਏਗਾ।
ਉਹਨਾਂ ਦਾ ਸਿੱਧਾ ਸਿੱਧਾ ਸਪਸ਼ਟ ਕਹਿਣਾ ਹੈ ਕਿ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮੇ ਪੜ੍ਹੇ ਗਏ, ਜੋ ਆਦੇਸ਼ ਜਾਰੀ ਕੀਤੇ ਗਏ, ਉਹਨਾਂ ਦੀ ਜਿਸ ਤਰ੍ਹਾਂ ਅਜੇ ਤੱਕ ਪਾਲਣਾ ਪੂਰਨ ਰੂਪ 'ਚ ਨਹੀਂ ਹੋਈ, ਉਸ ਨੂੰ ਪੂਰਨ ਰੂਪ 'ਚ ਜਿਵੇਂ ਨਹੀਂ ਮੰਨਿਆ ਗਿਆ, ਉਹ 'ਚੋਂ ਪਿਕ ਐਂਡ ਚੂਜ਼ ਵਾਲਾ ਫਾਰਮੂਲਾ ਅਪਣਾਇਆ ਗਿਆ ਕਿ ਆਹ ਪਸੰਦ ਆ, ਆਹ ਚੁਣ ਲਾਂਗੇ, ਆਹ ਮੰਨਾਂਗੇ, ਆਹ ਪਸੰਦ ਨਹੀਂ, ਆਹ ਨਹੀਂ ਮੰਨਾਂਗੇ। ਹੁਣ ਉਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਜੀ ਕਿ ਜਥੇਦਾਰ ਸਾਹਿਬ ਦਾ ਇਹ ਆਖਣਾ ਕਿ ਭਾਈ ਇਹ ਹੁਕਮਨਾਮੇ ਬਦਲ ਸਕਦੇ ਨੇ, ਇੱਥੋਂ ਤੱਕ ਕਿ ਜਥੇਦਾਰ ਨੂੰ ਵੀ ਬਦਲ ਸਕਦੇ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਇਤਿਹਾਸ ਦੇ ਪੰਨਿਆਂ ਦੇ ਹਵਾਲੇ ਨਾਲ ਕਹੀ ਹੈ, ਸ਼੍ਰੋਮਣੀ akalidal ਬਾਦਲ ਧਿਰ ਦੇ ਪਿਛੋਕੜ ਦੇ ਹਵਾਲੇ ਨਾਲ ਕਹੀ ਹੈ, ਕਿਉਂਕਿ ਜਿਹੜੀ ਧਿਰ ਪੰਜਾਬ ਦੇ ਵਿੱਚ akalidal ਦੇ ਹਵਾਲੇ ਨਾਲ ਸੱਤਾ ਤੇ ਕਾਬਜ ਰਹੀ ਤੇ ਜਾਂ ਜਿਹੜੀ ਧਿਰ ਦਾ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਤੇ ਕੰਟਰੋਲ ਚੱਲਿਆ ਆ ਰਿਹਾ, ਉਸ ਨੇ ਸਾਰੀ ਪ੍ਰਕਿਰਿਆ ਨੂੰ ਆਪਣੇ ਹਿਸਾਬ ਨਾਲ ਚਲਾਉਣ ਦੀਆਂ ਹਮੇਸ਼ਾ ਕੋਸ਼ਿਸ਼ਾਂ ਕੀਤੀਆਂ, ਚਾਹੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਨਾਮਿਆਂ ਦੀਆਂ ਗੱਲਾਂ ਹੋਣ ਤੇ ਚਾਹੇ ਫਿਰ ਉਹ ਤੋਂ ਬਾਅਦ ਜਥੇਦਾਰਾਂ ਨੂੰ ਹਟਾਉਣ ਦੀ ਪ੍ਰਕਿਰਿਆ ਵਾਲਾ ਪਹਿਲੂ ਹੋਵੇ, ਚਾਹੇ ਉਹ ਉੱਨੀ ਸੌ ਨੜਿਨਵੇਂ ਚ ਭਾਈ ਰਣਜੀਤ ਸਿੰਘ ਵਾਲਾ ਮਸਲਾ ਹੋਵੇ ਜਾਂ ਪ੍ਰੋਫੈਸਰ ਮਨਜੀਤ ਸਿੰਘ ਵਾਲਾ ਪਹਿਲੂ ਹੋਵੇ ਤੇ ਚਾਹੇ ਗਿਆਨੀ ਪੂਰਨ ਸਿੰਘ ਵਾਲਾ ਜਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ। ਹੁਣ ਇਸ ਤੱਕ ਆਉਂਦਿਆਂ ਆਉਂਦਿਆਂ ਸਭ ਦੀਆਂ ਨਜ਼ਰਾਂ ਗਿਆਨੀ ਰਘਬੀਰ ਸਿੰਘ ਤੇ ਟਿਕੀਆਂ ਹੋਈਆਂ ਸੀ ਕਿ ਗਿਆਨੀ ਰਘਬੀਰ ਸਿੰਘ ਕੋਈ ਸਪਸ਼ਟ ਜਾਂ ਸਖਤ ਸਟੈਂਡ ਲੈਣ, ਖਾਸ ਕਰਕੇ ਜਦੋਂ ਸੱਤ ਮੈਂਬਰੀ ਕਮੇਟੀ ਉਸ ਤਰ੍ਹਾਂ ਕੰਮ ਨਹੀਂ ਕਰ ਰਹੀ ਸੀ ਤੇ ਉਹਦੇ ਵਿੱਚੋਂ ਪਹਿਲਾਂ ਧਾਮੀ ਸਾਹਿਬ ਅਸਤੀਫਾ ਦੇ ਕੇ ਲਾਂਭੇ ਹੋਏ, ਫਿਰ ਕਿਰਪਾਲ ਸਿੰਘ ਬਡੂੰਗਰ ਤੇ ਪੰਜ ਮੈਂਬਰੀ ਕਮੇਟੀ ਬੈਠਕ ਕਰਕੇ ਆਪਣਾ ਦਸਤਾਵੇਜ਼ੀ ਲੈ ਕੇ ਜਾਂਦੀ ਹੈ ਕਿ ਜਥੇਦਾਰ ਸਾਹਿਬ ਸਾਨੂੰ ਹੁਕਮ ਦਿਓ ਅਸੀਂ ਕੀ ਕਰੀਏ। ਉਹਨਾਂ ਨੂੰ ਕਿਹਾ ਗਿਆ ਕਿ ਦੋ ਜਾਂ ਤਿੰਨ ਦਿਨ, ਉਮੀਦ ਕਰਦੇ ਹਾਂ ਅੱਜ ਜਦੋਂ ਤੱਕ ਪ੍ਰੋਗਰਾਮ ਚੱਲ ਰਿਹਾ ਹੋਵੇ ਸ਼ਾਇਦ ਤਦ ਤੱਕ ਹੀ ਜਥੇਦਾਰ ਸਾਹਿਬ ਬੋਲ ਦੇਣ, ਪਰ ਅਜੇ ਤੱਕ ਬੋਲੇ ਨਹੀਂ। ਜਥੇਦਾਰ ਸਾਹਿਬ ਦੀ ਚੁੱਪ ਇਹਦੇ ਕੀ ਅਰਥ ਲਾਉਣ? ਸਿੱਖ ਸੰਗਤ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ, ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜਦੀਆਂ ਕਿ ਸਿੰਘ ਸਾਹਿਬ ਕਿਸੇ ਸਮੇਂ ਤਾਂ ਹੁੰਗਾਰਾ ਭਰਦੇ ਨੇ ਤੇ ਲੱਗਦਾ ਕਿ ਲੈ ਵੀ ਸਖਤ ਸਟੈਂਡ ਲੈਣ ਜਾ ਰਹੇ ਨੇ, ਫਿਰ ਅਚਾਨਕ ਉਹ ਤੋਂ ਬਾਅਦ ਫਿਰ ਉਹ ਮੋੜਾ ਕੱਟ ਜਾਂਦੇ ਨੇ। ਕੀ ਉਹਨਾਂ ਤੇ ਕੋਈ ਦਬਾਅ ਹੈ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਗੱਲ ਕਹੀ, ਅੰਮ੍ਰਿਤਸਰ ਦੇ ਵਿੱਚ ਸੀਗੇ ਲੰਘੇ ਕੱਲ੍ਹ, ਉੱਥੇ ਉਹ ਤਕਰੀਬਨ ਲਗਾਤਾਰ ਰੋਜ਼ ਕਿਤੇ ਨਾ ਕਿਤੇ ਪਹੁੰਚ ਅਪਰੋਚ ਕਰ ਰਹੇ ਨੇ। ਉਹਨਾਂ ਨੇ ਕਹਿੰਦੇ ਪਿੰਡਾਂ 'ਚ ਮੁਹਿੰਮ ਤੋਰ ਲਈ। ਇੱਕ ਵਾਰ ਵੈਸੇ ਉਹ ਚੰਦੂ ਮਾਜਰੇ ਉਹਨਾਂ ਨਾਲ ਵੀ ਸਟੇਜ ਸਾਂਝੀ ਕਰ ਰਹੇ ਸੀ, ਉਸ ਦਿਨ ਚਰਚਾ ਵੀ ਤੁਰ ਪਈ ਸੀ ਕਿ ਆਹ ਕੀ ਹੈ ਭਾਈ। ਸ਼ਾਇਦ ਉਹ ਤੋਂ ਬਾਅਦ ਉਹਨਾਂ ਨੇ ਥੋੜ੍ਹਾ ਜਿਹਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਨਹੀਂ, ਆਉਣ ਵਾਲਾ ਸਮਾਂ ਦੱਸੂਗਾ ਕਿ ਉਹਨਾਂ ਨਾਲ ਹੀ ਜਾਣਾ ਜਾਂ ਕੀ ਕਰਨਾ, ਪਰ ਉਹ ਕਹਿੰਦੇ ਮੈਂ ਧਾਰਮਿਕ ਖੇਤਰ 'ਚ ਵਿਚਰਨਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਜੀ ਕਿ ਦਬਾਅ ਮੰਨੋ ਤਾਂ ਹੈ, ਦਬਾਅ ਨਾ ਮੰਨੋ ਤਾਂ ਨਹੀਂ ਹੈ। ਹੁਣ ਇਹਦੇ ਅਰਥ ਕੀ ਨੇ ਜਨਾਬ? ਕੀ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਹਿ ਰਹੇ ਨੇ ਕਿ ਤੁਸੀਂ ਦਬਾਅ ਹੇਠ ਹੋ, ਜਾਂ ਉਹ ਗਿਆਨੀ ਰਘਬੀਰ ਸਿੰਘ ਨੂੰ ਕਹਿ ਰਹੇ ਨੇ ਤੁਸੀਂ ਦਬਾਅ ਹੇਠ ਹੋ?
ਕੁਝ ਤਰ੍ਹਾਂ ਕਹਿੰਦੀਆਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਜੇ ਨਹੀਂ ਹਟਾਇਆ ਜਾਏਗਾ, ਅਪ੍ਰੈਲ ਤੱਕ ਸ਼ਾਇਦ ਇਹ ਵਾਰੀ ਆ ਜਾਵੇ। ਬਾਕੀ ਪੰਥਕ ਸਿਆਸਤ ਜਿਹੀ ਜਿਹੀ ਉਠਾ ਪਟਕ ਚੱਲ ਰਹੀ ਹੈ, ਪਤਾ ਨਹੀਂ ਕਦੋਂ ਕੀ ਹੋ ਜਾਵੇ। ਇੱਧਰ ਸ਼੍ਰੋਮਣੀ ਕਮੇਟੀ ਦੇ ਬਜਟ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ ਤੇ ਉਹ ਤੋਂ ਬਾਅਦ ਧਾਮੀ ਸਾਹਿਬ ਦਾ ਅਸਤੀਫਾ ਅਜੇ ਵੀ ਪੈਂਡਿੰਗ ਪਿਆ। ਸੋ ਕਾਫੀ ਤਣਾਅ ਵਾਲੀ ਪ੍ਰਕਿਰਿਆ ਚੋਂ ਇਹ ਸਭ ਕੁਝ ਲੰਘ ਰਿਹਾ ਤੇ ਉਹਦੇ ਵਿੱਚੋਂ ਅਕਾਲੀ ਦਲ ਬਾਦਲ ਧਿਰ ਆਪਣੇ ਨਵੇਂ ਪ੍ਰਧਾਨ ਦੇ ਹਵਾਲੇ ਨਾਲ ਚੋਣ ਪ੍ਰਕਿਰਿਆ ਵੱਲ ਵਧਣ ਦੀ ਕੋਸ਼ਿਸ਼ਾਂ 'ਚ ਜੋ ਕੁਛ ਹੈ ਤੁਹਾਡੇ ਸਾਹਮਣੇ। ਚਲੋ ਪਰ ਆਪਾਂ ਅੱਗੇ ਵਧੀਏ। ਪੰਜਾਬ ਸਰਕਾਰ ਕਹਿੰਦੀ ਜੀ ਹੁਣ ਅਸੀਂ ਦੋ ਸਾਲ ਪੰਜਾਬ ਦੇ ਲੇਖੇ ਲਾਉਣੇ ਆ, ਕਿਉਂਕਿ ਤਿੰਨ ਸਾਲ ਤਾਂ ਤੋਰਾ ਫੇਰਾ ਮਾਰੀ ਰੱਖਿਆ। ਵੈਸੇ ਜਿਮਨੀ ਚੋਣ ਫੇਰ ਆ ਗਈ, ਰੰਗ ਤਾਂ ਫਿਰ ਲੁਧਿਆਣੇ 'ਚ ਤਰੀਕ ਚਾਹੇ ਨਹੀਂ ਆਈ, ਉਮੀਦਵਾਰ ਤਾਂ ਆਈ ਗਿਆ ਅਗਲਿਆਂ ਦਾ, ਤੇ ਉਮੀਦਵਾਰ ਤੋਂ ਬਾਅਦ ਰਾਹ ਵੀ ਪਤਾ ਹੀ ਹੈ ਕਿ ਭਾਈ ਇੱਧਰ ਅਸੀਂ ਅਰਵਿੰਦ ਸਿੰਘ ਕੇਜਰੀ ਅਰਵਿੰਦ kejriwal ਨੂੰ ਰਾਜ ਸਭਾ ਭੇਜਿਆ ਜਾਣਾ। ਸੰਜੀਵ ਅਰੋੜੇ ਦੀ ਥਾਂ ਤੇ ਅਰਵਿੰਦ kejriwal ਦਾ ਹੁਣ ਰਾਜ ਸਭਾ ਜਾਣ ਦਾ ਰਾਹ ਖੋਲ੍ਹਿਆ ਜਾ ਰਿਹਾ। ਇਹ ਅਜੇ ਪਤਾ ਨਹੀਂ ਗਾ ਪਰ ਕਿ ਹਾਂ ਇੰਨਾ ਆਸਾਨ ਵੀ ਹੋਵੇਗਾ ਕਿ ਨਹੀਂ, ਕਿਉਂਕਿ ਜੇ ਸੰਜੀਵ ਅਰੋੜਾ ਪਹਿਲਾਂ ਤਾਂ ਐਮ ਐਲ ਏ ਬਣ ਤਾਂ ਰਾਜ ਸਭਾ ਖਾਲੀ ਹੋਊਗੀ, ਤੇ ਰਾਜ ਸਭਾ ਖਾਲੀ ਹੋਣ ਤੋਂ ਬਾਅਦ ਚੋਣ ਕਮਿਸ਼ਨ ਫਿਰ ਤੈਅ ਕਰੇ ਕਿ ਹਾਂ ਭਾਈ ਹੁਣ ਚੋਣ ਕਰਾ ਲਓ। ਕਈ ਵਾਰ ਪ੍ਰਕਿਰਿਆ ਅੱਗੇ ਪਿੱਛੇ ਵੀ ਹੋ ਜਾਂਦੀ ਹੈ, ਇਹ ਵੀ kejriwal ਨੂੰ ਗੌਰ ਕਰਨ ਦੀ ਲੋੜ ਹੈ। ਤੇ ਉਧਰ ਕੈਗ ਦੀ ਰਿਪੋਰਟਾਂ ਕਾਫੀ ਕੁਛ ਖੋਲ ਰਹੀਆਂ ਤੇ ਪਤਾ ਨਹੀਂ ਗਾ ਕਿ ਹੁਣ ਰਾਜ ਸਭਾ ਦੇ ਬੂਹੇ ਖੁੱਲ੍ਹਣੇ ਆ ਜਾਂ ਤਿਹਾੜ ਦੇ, ਇਹ ਵੀ ਫਿਕਰ ਹੈਗਾ। ਪਰ ਦਿੱਲੀ ਵਾਲੀ ਹਾਰ ਤੋਂ ਬਾਅਦ ਪੰਜਾਬ ਦੀ ਸੱਤਾਧਾਰੀ ਧਿਰ ਨੇ ਲਗਾਤਾਰ ਕੁਝ ਫੈਸਲੇ ਲੈਣੇ ਸ਼ੁਰੂ ਕੀਤੇ ਆ, ਚਾਹੇ ਉਹ ਮਾਰਕੀਟ ਕਮੇਟੀਆਂ ਹੋਣ, ਚਾਹੇ ਉਹ ਚੇਅਰਮੈਨ ਹੋਣ, ਚਾਹੇ ਹੋਰ ਮੈਂਬਰ ਹੋਣ, ਚਾਹੇ ਆਹ ਨਾਮਜ਼ਦ ਕਰਨਾ ਹੋਵੇ, ਉਹ ਸਾਰੀ ਪ੍ਰਕਿਰਿਆ ਦੇ ਵਿੱਚ ਚਲੋ ਜੀ ਸੈਸ਼ਨ ਵੀ ਦੋ ਦਿਨ ਦਾ ਹੋ ਗਿਆ ਜੀ, ਉਹ 'ਚ ਖੇਤੀ ਖਰੜਾ ਵੀ ਰੱਦ ਕਰਤਾ ਜੀ ਅਸੀਂ, ਹੈ ਨਾ, ਰਾਜਨੀਤਿਕ ਤਾਨੇ ਮਿਹਣੇ ਵੀ ਹੋ ਗਏ ਜੀ। ਪਰ ਹੁਣ ਕਹਿੰਦੇ ਜੀ ਨਸ਼ਿਆਂ ਦੇ ਮਾਮਲੇ ਤੇ ਬਹੁਤ ਕੰਮ ਕਰਨਾ ਸੀ। ਬਕਾਇਦਾ ਤੌਰ ਤੇ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਹਾਈ ਪਾਵਰ ਕਮੇਟੀ ਬਣਾ ਦਿੱਤੀ ਹੈ। ਉਸ ਹਾਈ ਪਾਵਰ ਕਮੇਟੀ ਦੀ ਅਗਵਾਈ ਹਰਪਾਲ ਸਿੰਘ ਚੀਮਾ ਕਰਨਗੇ ਜੀ, ਅਮਨ ਅਰੋੜਾ ਵੀ ਉਹਦੇ ਵਿੱਚ ਹੋਣਗੇ, ਹੈਂ ਉਹਨਾਂ ਅਮਨ ਅਰੋੜਾ ਸਣੇ ਪੰਜ ਮੰਤਰੀ ਇਹਦੇ ਵਿੱਚ ਨੇ। ਹੈਂ ਤੇ ਕਹਿੰਦੇ ਜੀ ਹੁਣ ਡਰੱਗ ਦੇ ਖਿਲਾਫ ਪਿੰਡ ਪੱਧਰ ਤੇ, ਗਲੀ ਪੱਧਰ ਤੇ, ਮਹੱਲੇ ਪੱਧਰ ਤੇ ਮੁਹਿੰਮ ਚਲਾਊਗੀ ਇਹ ਕਮੇਟੀ। ਚਲੋ ਦੇਖਦੇ ਹਾਂ ਜੀ ਇਹਨਾਂ ਤਾਂ ਸਰਕਾਰ ਕੀ ਧਰਾਤਲ ਤੇ ਉਤਰਨ ਜਾ ਰਹੀ ਹੈ। ਪੰਜਾਬ ਸਰਕਾਰ ਨੇ ਨਸ਼ੇ ਦੇ ਖਿਲਾਫ ਕਹਿੰਦੇ ਜੀ ਜੰਗ ਛੇੜੀ ਹੈ। ਇਸ ਦੀ ਨਿਗਰਾਨੀ ਦੇ ਲਈ ਪੰਜ ਮੈਂਬਰੀ ਹਾਈ ਪ੍ਰੋਫਾਈਲ ਕਮੇਟੀ ਬਣਾਈ ਹੈ, ਹਾਈ ਪਾਵਰ ਵਾਲੀ ਕਮੇਟੀ ਬਣਾਈ ਹੈ। ਸਾਰੀਆਂ ਤਾਕਤਾਂ ਦੇਤੀਆਂ ਕਹਿੰਦੇ ਇਸ ਕਮੇਟੀ ਨੂੰ। ਤਾਕਤਾਂ ਸਭ ਨੂੰ ਪਤਾ ਪੰਜਾਬ 'ਚ ਕਿਹਦੇ ਕੋਲ ਨੇ, ਤੇ ਉਸ ਤਾਕਤਾਂ ਨੂੰ ਹੋਰ ਪੂਰੀ ਤਰ੍ਹਾਂ ਕੰਟਰੋਲ ਕਰਨ ਲਈ ਇਹ ਰਾਜ ਸਭਾ ਦਾ ਰਾਹ ਵੀ ਚੁਣਿਆ ਜਾ ਰਿਹਾ, ਇਹ ਵੀ ਚਰਚਾਵਾਂ ਨੇ। ਪਰ ਸਰਕਾਰ ਦਮ ਭਰਦੀ ਹੈ ਕਿ ਜੀ ਲਓ ਜੀ ਅਸੀਂ ਹਾਈ ਪਾਵਰ ਕਮੇਟੀ ਬਣਾਤੀ। ਕਮੇਟੀ ਦਾ ਕੰਮ ਨਸ਼ਿਆਂ ਨੂੰ ਲੈ ਕੇ ਕੀਤੀ ਜਾ ਰਹੀ ਕਾਰਵਾਈ ਉੱਤੇ ਨਜ਼ਰ ਰੱਖਣਾ ਹੋਊਗਾ। ਜੋ ਵੀ ਨਸ਼ਿਆਂ ਦੇ ਮਾਮਲੇ 'ਚ ਕੰਮ ਚੱਲੂਗਾ ਉਹਦੇ ਉੱਤੇ ਕਹਿੰਦੇ ਨਜ਼ਰ ਰੱਖਣੀ ਹੈ।
ਕਮੇਟੀ ਨੇ ਪੰਜ ਮੰਤਰੀ ਸ਼ਾਮਲ ਕੀਤੇ ਨੇ, ਜਿਨ੍ਹਾਂ 'ਚ ਮੁਖੀ ਵਜੋਂ, ਕਮੇਟੀ ਦੇ ਮੁਖੀ ਵਜੋਂ ਹਰਪਾਲ ਸਿੰਘ ਚੀਮਾ ਹੋਣਗੇ, ਨਾਲ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਮੁਖੀ ਨੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਅਮਨ ਅਰੋੜਾ ਹੋਣਗੇ, ਬਲਬੀਰ ਸਿੰਘ, ਲਾਲਜੀਤ ਸਿੰਘ ਭੁੱਲਰ, ਤਰਨਪ੍ਰੀਤ ਸੌਂਦ ਇਹ ਕਮੇਟੀ ਦੇ ਮੈਂਬਰ ਹੋਣਗੇ ਜਨਾਬ। ਹੁਣ ਇਹ ਕਮੇਟੀ ਕਹਿੰਦੇ ਜੀ ਪੂਰੀ ਤਰ੍ਹਾਂ ਨਾਲ ਡਰੱਗ ਤੇ ਹਮਲਾ ਕਰੇਗੀ, ਡਰੱਗ ਵੇਚਣ ਵਾਲਿਆਂ ਤੇ ਹਮਲਾ ਕਰੇਗੀ, ਉਹਨਾਂ ਦੀ ਨਿਸ਼ਾਨਦੇਹੀ ਕਰੇਗੀ, ਉਹਨਾਂ ਨੂੰ ਪਿਨ ਪੁਆਇੰਟ ਕਰੇਗੀ, ਉਸ ਤੋਂ ਬਾਅਦ ਪੁਲਿਸ ਤੰਤਰ ਆਪਣੀ ਕਾਰਵਾਈ ਕਰੇਗਾ। ਕਹਿੰਦੇ ਜੀ ਕਮੇਟੀ ਗਰਾਊਂਡ ਤੇ ਜਾ ਕੇ ਕੰਮ ਕਰੇਗੀ, ਪਿੰਡ ਪਿੰਡ ਪੱਧਰ ਤੇ, ਗਲੀ ਗਲੀ ਪੱਧਰ ਤੇ ਗੱਲ ਕਰੇਗੀ ਲੋਕਾਂ ਨਾਲ, ਉਹ ਤੋਂ ਅੰਕੜੇ ਇਕੱਠੇ ਕਰੇਗੀ। ਬਹੁਤ ਜਨਾਬ ਇਹੋ ਜਿਹਾ ਕੁਛ ਹੁੰਦਾ ਹੈ। ਕੈਪਟਨ ਅਮਰਿੰਦਰ ਸਿੰਘ ਵੀ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਆਏ ਸੀ ਕਿ ਚਾਰ ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ। ਚਾਰ ਮਹੀਨਿਆਂ ਦੀਆਂ ਗੱਲਾਂ ਤਾਂ ਤੁਸੀਂ ਵੀ ਕਰਕੇ ਆਏ ਸੀ। ਚਲੋ ਤਿੰਨ ਸਾਲ ਟੱਪ ਗਏ, ਆਹ ਵੀ ਦੋ ਸਾਲ ਟੱਪ ਜਾਣੇ ਆ, ਪਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਤੇ ਮਾਫੀਆ ਰਾਜ ਤੋਂ ਮੁਕਤੀ ਦਿਵਾਉਣ 'ਚ ਅਜੇ ਉਹ ਕੰਮ ਨਹੀਂ ਹੋਇਆ ਜਿਸ ਦੀ ਆਸ ਕੀਤੀ ਜਾ ਰਹੀ ਸੀ ਕਿ ਇਸ ਤਰ੍ਹਾਂ ਕੰਮ ਹੋ ਸਕਦਾ। ਸੋ ਹੁਣ ਇਹ ਕਮੇਟੀ ਕਿੰਨਾ ਕੁ ਧਰਾਤਲ ਤੇ ਉਤਰ ਕੇ ਕੰਮ ਕਰੇਗੀ, ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਸਾਰਾ ਫੋਕਸ ਇਹ ਇਹ ਸਾਰੀਆਂ ਕਾਰਵਾਈਆਂ ਹੁਣ ਵੀਹ ਸੌ ਸਤਾਈ ਲਈ ਨੇ। ਵੀਹ ਸੌ ਸਤਾਈ ਦੀ ਤਿਆਰੀ ਵੀਹ ਸੌ ਪੱਚੀ ਚ ਸ਼ੁਰੂ ਹੋ ਗਈ ਆ। ਉਧਰ ਬਘੇਲ ਜੀ ਆ ਰਹੇ ਨੇ ਜੀ ਕਿ ਜੀ congress ਇਕਜੁੱਟ ਕਰਨੀ ਆ, ਉਧਰ ਹੈਂ akalidal ਲੱਗਿਆ ਜੀ ਆਪਣਾ ਪ੍ਰਧਾਨ ਚੁਣ ਕੇ ਮੁੜ ਕੇ ਧਰਾਤਲ ਤੇ ਉਤਰਨਾ, ਸਰਕਾਰ ਅਸੀਂ ਬਣਾਉਣੀ ਆ। ਇੱਧਰ ਪੰਜਾਬ ਬਚਾਉਣ ਦੇ ਲਈ kejriwal ਜੀ ਆ ਰਹੇ ਨੇ ਕਿ ਜੇ ਪੰਜਾਬ ਦੀ ਸੱਤਾ ਵੀ ਗਈ ਤਾਂ ਕੋਈ ਥੋਹ ਟਿਕਾਣਾ ਹੀ ਨਹੀਂ ਬਚਣਾ। ਸੋ ਲੈ ਦੇ ਕੇ ਸਾਰੀ ਕਵਾਇਦ ਵੀਹ ਸੌ ਸਤਾਈ ਲਈ ਆ। ਹੁਣ ਇਹ ਇਹਦੇ ਵਿੱਚੋਂ ਪੰਜਾਬ ਲਈ ਹੁੰਦੀ ਕਵਾਇਦ ਕਿਤੇ ਅਜੇ ਤੱਕ ਨਜ਼ਰ ਨਹੀਂ ਆਈ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਇਹਦੇ ਵਿੱਚੋਂ ਕੋਈ ਹੱਲ ਨਿਕਲਦਾ ਜਾਂ ਨਹੀਂ ਨਿਕਲਦਾ, ਇਹ ਦੇਖਦੇ ਹਾਂ ਜੀ ਕਿਵੇਂ ਅੱਗੇ ਵਧਿਆ ਜਾਂਦਾ। ਚਲੋ ਜਿੱਥੋਂ ਤੱਕ ਅੱਗੇ ਵਧਣ ਦੀ ਗੱਲ ਆ, ਕਹਿੰਦੇ ਜੀ ਪੰਜਾਬ 'ਚ ਰੇਡ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਜੀ ਹਾਂ, ਇਮੀਗ੍ਰੇਸ਼ਨ, ਡੋਂਕੀ, ਅਮਰੀਕਾ ਫੇਰੀ, ਅਮਰੀਕਾ ਵੱਲੋਂ ਉਹ ਹੁਣ ਨਵਾਂ ਗੋਲਡਨ ਕਾਰਡ ਚੁਤਾਲੀ ਕਰੋੜ ਦੇ ਵਿੱਚ ਲਓ ਜੀ, ਕਹਿੰਦੇ ਜੇ ਲੈਣੀ ਹੈ, ਹੈ ਨਾ, ਤੇ ਚੁਤਾਲੀ ਕਰੋੜ 'ਚ ਅਮਰੀਕਾ ਦੀ ਨਾਗਰਿਕਤਾ ਮਿਲੂਗੀ। ਇੱਥੇ ਚਾਲੀ ਚਾਲੀ ਲੱਖ ਲਾ ਕੇ ਡੋਂਕੀ ਲਾ ਕੇ ਜਿਹੜੇ ਜਾ ਰਹੇ ਸੀ, ਉਸ ਸਮੇਂ ਵੀ ਕਹਿ ਰਹੇ ਸੀ ਕਿ ਜਿਹਦੇ ਕੋਲ ਚਾਲੀ ਲੱਖ ਹੈ ਭਾਈ ਉਹਨੂੰ ਕੀ ਲੋੜ ਹੈ, ਇੱਥੇ ਤਾਂ ਚੁਤਾਲੀ ਕਰੋੜ ਮੰਗ ਰਹੇ ਅਗਲੇ। ਪਰ ਇੱਧਰ ਅਮਰੀਕਾ ਤੋਂ ਤਿੰਨ ਤਿੰਨ ਜਹਾਜ਼ ਮੁੜਨ ਤੋਂ ਬਾਅਦ ਤੇ ਜਾਂ ਤੇਰਾਂ ਦਿੱਲੀ ਰਾਹੀਂ ਆਉਣ ਦੇ ਹਵਾਲੇ ਤੋਂ ਬਾਅਦ ਕਹਿੰਦੇ ਜੀ ਬਹੁਤ ਸਰਗਰਮ ਹੈ ਕੇਂਦਰ ਵੀ, ਪੰਜਾਬ ਵੀ ਹੈ, ਈਡੀ ਵੀ ਤੇ ਸਥਾਨਕ ਏਜੰਸੀਆਂ ਵੀ। ਤੇ ਜੀ ਕਹਿੰਦੇ ਉਹਨਾਂ ਸਾਰਿਆਂ ਵੱਲੋਂ ਸਾਂਝੇ ਆਪਰੇਸ਼ਨ ਦਾ ਨਤੀਜਾ ਕਿ ਈਡੀ ਨੇ ਰੇਡ ਮਾਰੀ ਹੈ ਜੀ। ਬਿਲਕੁਲ ਜੀ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਲੈ ਕੇ ਲੁਧਿਆਣਾ ਤੱਕ ਈਡੀ ਨੇ ਇਮੀਗ੍ਰੇਸ਼ਨ ਏਜੰਸੀਆਂ ਤੇ, ਇਮੀਗ੍ਰੇਸ਼ਨ ਵਾਲੀਆਂ ਕੰਪਨੀਆਂ ਤੇ ਹੈਂ ਉਹਨਾਂ ਦੇ ਉੱਤੇ ਕਹਿੰਦੇ ਰੇਡ ਕੀਤੀ ਹੈ ਤੇ ਰੇਡ 'ਚ ਕਹਿੰਦੇ ਜੀ ਨਗਦੀ ਵੀ ਫੜ ਹੋ ਗਈ ਉੱਨੀ ਲੱਖ ਤੋਂ ਵੱਧ। ਇਹ ਅੰਕੜਾ ਹੋਰ ਵੱਧ ਵੀ ਸਕਦਾ। ਸੋ ਜਿਹੜੀ ਮੁੱਢਲੀ ਜਾਣਕਾਰੀ ਅਨੁਸਾਰ ਉੱਨੀ ਲੱਖ ਦੇ ਕਰੀਬ ਕਹਿੰਦੇ ਨਗਦੀ ਫੜ ਹੋਈ ਆ, ਡਿਜੀਟਲ ਡਿਵਾਈਸ ਫੜ ਗਏ ਨੇ, ਕਈ ਮਤਲਬ ਕਿ ਗਲਤ ਤਰੀਕਿਆਂ ਨਾਲ ਬਣੇ ਹੋਏ ਡਾਕੂਮੈਂਟ ਬਰਾਮਦ ਹੋਏ ਨੇ ਬਾਹਰ ਭੇਜਣ ਦੇ ਲਈ ਵਰਤੇ ਜਾਂਦੇ ਹੱਥਕੰਡਿਆਂ ਦੇ। ਸੋ ਜਲੰਧਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਲੁਧਿਆਣਾ 'ਚ, ਚੰਡੀਗੜ੍ਹ ਦੇ ਵਿੱਚ ਕਈ ਇਮੀਗ੍ਰੇਸ਼ਨ ਕੰਪਨੀ ਦੀ ਰੇਡ ਕੀਤੀ ਆ ਤੇ ਇਸ ਰੇਡ ਦੇ ਵਿੱਚ ਕਹਿੰਦੇ ਜਿਹੜੇ ਡਾਕੂਮੈਂਟ ਨੇ ਉਹ ਇਲੀਗਲ ਤਰੀਕੇ ਨਾਲ ਵਿਦੇਸ਼ ਭੇਜਣ ਦੇ ਜਾਂ ਅਮਰੀਕਾ ਭੇਜਣ ਦੇ ਹਵਾਲੇ ਨਾਲ ਬਰਾਮਦ ਹੋਏ ਨੇ ਤੇ ਉਹਦੇ ਵਿੱਚ ਡਿਜੀਟਲ ਡਿਵਾਈਸ ਵੀ ਆਪਣੇ ਕਬਜ਼ੇ 'ਚ ਲਿਆ ਈਡੀ ਨੇ ਤੇ ਇਸ ਤਰ੍ਹਾਂ ਨਕਦੀ ਵੀ। ਇਹੀ ਪਹਿਲੂ ਨੀਗਾ, ਉਹ ਕਹਿੰਦੇ ਕਿ ਕਿਵੇਂ ਖਾਤੇ 'ਚ ਪੈਸੇ ਦਿਖਾਉਣੇ ਆ, ਹੈਂ ਕਿਵੇਂ ਕਾਗਜ਼ ਪੂਰੇ ਕਰਨੇ ਆ, ਕਿਵੇਂ ਜਾਲੀ ਫਾਲੀ ਕਾਰਵਾਈ ਕੇਸ ਤਿਆਰ ਕਰਨਾ ਹੈ, ਫਾਈਲ ਤਿਆਰ ਕਰਨੀ ਹੈ, ਨਕਲੀ ਫਾਈਲ ਲਾਉਣੀ ਹੈ, ਅਸਲੀ ਫਾਈਲ ਲਾਉਣੀ ਹੈ। ਇਹਦੇ ਲਈ ਕਹਿੰਦੇ ਕਿ ਮੋਟਾ ਪੈਸੇ ਦਾ ਸਰਕਲ ਚੱਲਦਾ ਕਿ ਜਿਵੇਂ ਵਿਆਜ ਤੇ ਪੈਸੇ ਆਪੇ ਦੇ ਕੇ ਵੀ ਆ ਲਓ ਜੀ ਇੰਨੇ ਪੈਸੇ ਤੁਹਾਡੇ ਖਾਤੇ 'ਚ ਦਿਖਾਤੇ, ਹੁਣ ਤੁਸੀਂ ਸਾਨੂੰ ਇਹਦੇ ਬਦਲੇ ਲੱਖ ਰੁਪਇਆ ਦੇ ਦਿਓ, ਪੰਦਰਾਂ ਦਿਨ ਇਹ ਪੈਸੇ ਤੁਹਾਡੇ ਖਾਤੇ 'ਚ ਰਹਿਣਗੇ। ਨਾ ਅਗਲਾ ਛੇਠ ਨਾ ਕਢਾ ਸਕਦਾ, ਪੰਦਰਾਂ ਦਿਨ ਉੱਧਰੋਂ ਰੱਖ ਕੇ ਆਪਣੇ ਪੈਸੇ ਵਾਪਸ ਵੀ ਲੈ ਲੇ ਤੇ ਉਹਦੇ ਉੱਤੇ ਬਲਟੇ ਪੈਸੇ ਵੀ ਲੈ ਲੇ। ਫਿਰ ਆਹ ਕਾਗਜ਼ ਪੱਤਰ ਪੂਰੇ ਕਰਨ ਇਹਦੇ ਇੰਨੇ ਲੱਗਣਗੇ ਜੀ, ਇਹ ਇੰਨਾ ਸਰਟੀਫਿਕੇਟ ਬਣਾ ਕੇ ਦੇਵਾਂਗੇ ਜੀ, ਐਕਸਪੀਰੀਅੰਸ ਬਣ ਜੂਗਾ ਜੀ, ਆਹ ਹੋ ਜੂਗਾ, ਉਹ ਸਾਰਾ ਕੁਝ ਕਹਿੰਦੇ। ਸੋ ਇਹ ਤਰੀਕਿਆਂ ਨਾਲ ਕਹਿੰਦੇ ਪੈਸਾ ਵਸੂਲੀ ਅੰਨੀ ਹੈ, ਜਿਹੜਾ ਜਿੰਨੇ ਭਾਅ ਨੂੰ ਫਸ ਗਿਆ ਓਨੇ ਭਾਅ ਨੂੰ ਸੌਦਾ। ਇਹਦੇ ਵਿੱਚ ਫਿਰ ਜੈਨੂਨ ਵੀ ਨਿਸ਼ਾਨੇ ਤੇ ਆ ਜਾਂਦੇ ਨੇ, ਜਿਹੜੇ ਜੈਨੂਨ ਇਮੀਗ੍ਰੇਸ਼ਨ ਕਰਦੇ ਨੇ ਉਹ ਵੀ ਬਦਨਾਮ ਹੋ ਜਾਂਦੇ ਨੇ। ਪਰ ਅੱਜ ਈਡੀ ਦੀ ਇਸ ਰੇਡ ਨੇ ਕੀ ਇਹ ਪ੍ਰਗਟਾ ਦਿੱਤਾ ਕਿ ਸਰਕਾਰ ਸੱਚਮੁੱਚ ਇਸ ਮਸਲੇ ਤੇ ਗੰਭੀਰ ਹੈ ਜਾਂ ਅਜੇ ਵੀ ਇਹ ਸਿਰਫ ਮੌਕੇ ਦੀ ਨਜ਼ਾਕਤ ਦੀ ਨਟੰਕੀ ਹੈ? ਜਨਾਬ, ਮਹਾਕੁੰਭ ਮਹਾਕੁੰਭ ਇਤਿਹਾਸਕ ਵੀ ਹੋ ਨਿਬੜਿਆ ਤੇ ਦਰਦ ਤੇ ਪੀੜ ਵੀ ਦੇ ਕੇ ਗਿਆ। ਮਹਾਕੁੰਭ ਦੇ ਪ੍ਰਬੰਧਾਂ ਦੀਆਂ ਕਮੀਆਂ ਕਰਕੇ, ਕੁਝ ਨਾਕਾਮੀਆਂ ਕਰਕੇ ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਤੀਹ ਕੁ ਬੰਦਿਆਂ ਦੀ ਜਾਨ ਵੀ ਗਈ, ਤਿੰਨ ਚਾਰ ਵਾਰ ਅੱਗ ਲੱਗਣ ਦੀ ਘਟਨਾ ਵੀ ਹੋਈ ਤੇ ਇੱਧਰ ਦਿੱਲੀ ਦੇ ਰੇਲਵੇ ਸਟੇਸ਼ਨ 'ਤੇ ਵੀ ਜਿਸ ਤਰ੍ਹਾਂ ਸਵਾਰੀਆਂ ਦੀ ਜਾਨ ਗਈ ਬਾਰਾਂ ਤੋਂ ਵੱਧ, ਉਹ ਵੀ। ਪਰ ਇਸ ਦੇ ਬਾਵਜੂਦ ਦੁਨੀਆ ਭਰ ਦੀਆਂ ਨਜ਼ਰਾਂ ਮਹਾਕੁੰਭ 'ਤੇ ਰਹੀਆਂ ਤੇ ਪ੍ਰਯਾਗਰਾਜ ਦੇ ਵਿੱਚ ਲੱਗਾ ਇਹ ਮਹਾਕੁੰਭ, ਕਹਿੰਦੇ ਜੀ ਅੰਕੜੇ ਕਹਿੰਦੇ ਨੇ ਛਿਆਹਠ ਕਰੋੜ ਤੋਂ ਵੱਧ ਲੋਕ ਪਹੁੰਚੇ, ਛਿਆਹਠ ਕਰੋੜ ਤੋਂ ਵੱਧ ਪੰਤਾਲੀ ਦਿਨ ਚੱਲੇ। ਇਸ ਮਹਾਕੁੰਭ ਦੇ ਆਯੋਜਨ 'ਚ ਜੇ ਛਿਆਹਠ ਕਰੋੜ ਲੋਕ ਆਉਂਦੇ ਨੇ ਤਾਂ ਇੱਕ ਕਰੋੜ ਤੋਂ ਵੱਧ ਦੀ ਔਸਤ ਪ੍ਰਤੀ ਦਿਨ ਬਣਦੀ ਹੈ। ਸੋ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ, ਮਤਲਬ ਤੇਰਾਂ ਜਨਵਰੀ ਨੂੰ ਸ਼ਾਹੀ ਇਸ਼ਨਾਨ ਸ਼ੁਰੂ ਹੋਇਆ ਸੀਗਾ ਤੇ ਮਹਾਸ਼ਿਵਰਾਤਰੀ ਵਾਲੇ ਦਿਨ ਇਹ ਸ਼ਾਹੀ ਇਸ਼ਨਾਨ ਦੀ ਪ੍ਰਕਿਰਿਆਵਾਂ ਜਾਂ ਕੁੰਭ ਦੀ ਆਖਰੀ ਇਸ਼ਨਾਨ ਦੇ ਹਵਾਲੇ ਨਾਲ ਇਹ ਕੁੰਭ ਸੰਪੰਨ ਹੋਇਆ ਤੇ ਇਹਦੇ ਵਿੱਚ ਕਹਿੰਦੇ ਜੀ ਪੰਤਾਲੀ ਦਿਨਾਂ 'ਚ ਛਿਆਹਠ ਕਰੋੜ ਸ਼ਰਧਾਲੂ ਆ ਕੇ ਇਸ਼ਨਾਨ ਕਰਕੇ ਗਏ ਨੇ। ਜਿਹੜਾ ਮਤਲਬ ਜੇ ਆਪਾਂ ਕਹੀਏ ਤਾਂ ਕਹਿੰਦੇ ਜੀ ਇਹ ਤਾਂ ਇਹ ਗਿਣਤੀ ਇੰਨੀ ਆ ਕਿ ਜਿਵੇਂ ਇੱਕ ਅਮਰੀਕਾ ਤੋਂ ਵੱਧ ਕੇ ਹੋਵੇ, ਕਿੰਨੇ ਮੁਲਕਾਂ ਦੀ ਜਨਸੰਖਿਆ ਨਾਲੋਂ ਵੱਧ ਹੋਵੇ, ਕਿੰਨੇ ਮੁਲਕ ਨਾ ਗਏ। ਹਾਂ, ਵੀਹ ਸੌ ਸਤਾਈ ਦੇ ਵਿੱਚ ਫਿਰ ਨਾਸਿਕ ਦੇ ਵਿੱਚ ਕੁੰਭ ਆਉਣਾ, ਵੀਹ ਸੌ ਅਠਾਈ ਦੇ ਵਿੱਚ ਫਿਰ ਉਜੈਨ ਦੇ ਵਿੱਚ ਕੁੰਭ ਆਉਣਾ। ਸੋ ਉਹ ਜਿੱਥੇ ਜਿੱਥੇ ਕੁੰਭ ਭਰਦੇ ਨੇ ਉੱਥੇ ਉੱਥੇ ਬਾਰਾਂ ਸਾਲ ਬਾਅਦ ਇਹ ਪ੍ਰਕਿਰਿਆ ਆਉਂਦੀ ਆ। ਸੋ ਉਸ ਤਰ੍ਹਾਂ ਦੀ ਇਹ ਪ੍ਰਕਿਰਿਆ। ਯੂਪੀ ਸਰਕਾਰ ਨੇ ਆਪਣੇ ਹਵਾਲੇ ਨਾਲ ਇਹ ਅੰਕੜੇ ਦਮ ਭਰੇ ਨੇ ਕਿ ਜੀ ਹਾਂ, ਛਿਆਹਠ ਕਰੋੜ ਲੋਕ ਨਹਾ ਕੇ ਗਏ ਨੇ। ਪੰਦਰਾਂ ਕਰੋੜ ਲੋਕ ਕਹਿੰਦੇ ਦੇਸ਼ ਭਰ ਚੋਂ ਪ੍ਰਯਾਗਰਾਜ ਦੇ ਵਿੱਚ ਤੇਰਾਂ ਹਜ਼ਾਰ ਅੱਠ ਸੌ ਤੀਹ, ਲਗਭਗ ਚੌਦਾਂ ਹਜ਼ਾਰ ਗੱਡੀਆਂ ਦੇ ਵਿੱਚ ਟ੍ਰੇਨਾਂ ਰਾਹੀਂ ਪੰਦਰਾਂ ਕਰੋੜ ਲੋਕ ਤਾਂ ਇਹਦੇ ਰਾਹੀਂ ਆਏ ਨੇ। ਇਸੇ ਤਰ੍ਹਾਂ ਸਾਢੇ ਚਾਰ ਲੱਖ ਦੇ ਕਰੀਬ ਲੋਕ ਕਰੀਬ ਕਰੀਬ ਅਠਾਈ ਸੌ ਫਲਾਈਟਸ ਰਾਹੀਂ ਇੱਥੇ ਪਹੁੰਚੇ ਨੇ ਤੇ ਸੱਤ ਸੌ ਤੋਂ ਵੱਧ ਚਾਰਟਰਡ ਪਲੇਨ ਵੀ ਪਲੇਨ ਵੀ ਇੱਥੇ, ਮਤਲਬ ਨਿੱਜੀ ਹੈ ਨਾ, ਸੱਤ ਸੌ ਤੋਂ ਵੱਧ ਉਹ ਆਏ ਨੇ ਤੇ ਅਠਾਈ ਸੌ ਦੇ ਕਰੀਬ ਫਲਾਈਟਸ ਰਾਹੀਂ ਸਾਢੇ ਚਾਰ, ਤੇ ਬਾਕੀ ਜਿਹੜੀਆਂ ਬੱਸਾਂ ਰਾਹੀਂ, ਕਾਰਾਂ ਰਾਹੀਂ, ਆਪਣੇ ਵਾਹਨਾਂ ਰਾਹੀਂ, ਪੈਦਲ ਚੱਲ ਕੇ ਕਿਸੇ ਹੋਰ ਢੰਗ ਤਰੀਕੇ ਨਾਲ ਜਿਹੜੇ ਲੋਕ ਆਏ ਉਹ ਵੱਖਰਾ ਹੈ। ਸੋ ਕੁੱਲ ਛਿਆਹਠ ਕਰੋੜ ਦੇ ਕਰੀਬ ਇਹ ਗਿਣਤੀ ਦੱਸੀ ਜਾਂਦੀ ਹੈ। ਸੋ ਬੜਾ ਇਤਿਹਾਸਕ ਆਯੋਜਨ ਵੀ ਰਿਹਾ। ਤੇ ਜਿਹੜੀ ਖਾਸ ਗੱਲ ਇਹਦੇ ਵਿੱਚ ਰਹੀ, ਯੂਪੀ ਸਰਕਾਰ ਨੇ ਅੰਦਾਜ਼ਾ ਲਾਇਆ ਸੀਗਾ ਕਿ ਇਸ ਮਹਾਕੁੰਭ ਦੇ ਹਵਾਲੇ ਨਾਲ ਸਾਡੀ ਜਿਹੜੀ ਹੈ ਸਾਢੇ ਤਿੰਨ ਲੱਖ ਕਰੋੜ ਦੀ ਜੀ ਡੀ ਪੀ ਅਸੀਂ ਇਕੱਠੀ ਕਰ ਲਾਂਗੇ, ਕਿਉਂਕਿ ਮੁੱਢਲਾ ਅੰਦਾਜ਼ਾ ਇਹ ਸੀਗਾ ਕਿ ਇਸ ਪੰਤਾਲੀ ਦਿਨਾਂ ਦੇ ਆਯੋਜਨ ਦੇ ਵਿੱਚ ਪੰਤਾਲੀ ਕੁ ਕਰੋੜ ਤਾਂ ਲੋਕ ਆ ਹੀ ਜਾਣਗੇ। ਉਹ ਇੱਕ ਕਰੋੜ ਦੀ ਐਵਰੇਜ ਲਾ ਰਹੇ ਸੀ। ਪਰ ਇੱਥੇ ਜਦੋਂ ਛਿਆਹਠ ਕਰੋੜ ਲੋਕ ਆ ਗਏ ਤਾਂ ਉਹ ਕਹਿੰਦੇ ਫਿਰ ਇਹਦਾ ਮਤਲਬ ਇਹ ਸਾਢੇ ਤਿੰਨ ਲੱਖ ਕਰੋੜ ਦੀ ਜਿਹੜੀ ਅਸੀਂ ਜੀ ਡੀ ਪੀ ਦੀ ਗਰੋਥ ਤਾਂ ਲਾ ਰਹੇ ਸੀ ਕਿ ਉਹ ਹੋਊਗਾ ਇੰਨਾ ਇੰਨਾ ਕੋਲ ਜੁੜੇ, ਮਤਲਬ ਇਕੱਠਾ ਹੋ ਜਾਊਗਾ, ਉਹਦੇ ਅੰਕੜੇ ਵੀ ਫਿਰ ਵੱਧ ਰਹੇ ਨੇ। ਹੁਣ ਇਹ ਅੰਦਾਜ਼ਾ ਲਾਇਆ ਜਾ ਰਿਹਾ ਛਿਆਹਠ ਕਰੋੜ ਲੋਕਾਂ ਦੇ ਹਿਸਾਬ ਨਾਲ, ਕਹਿੰਦੇ ਜੀ ਇਹ ਚਾਰ ਲੱਖ ਕਰੋੜ ਤੋਂ ਉੱਪਰ ਚਲੀ ਜਾਣੀ ਹੈ ਜੀ ਡੀ ਪੀ ਇਕੱਤਰ ਕਰਨ ਦੇ ਹਵਾਲੇ ਨਾਲ। ਸੋ ਇਸ ਲਈ ਕਹਿੰਦੇ ਜੀ ਬਹੁਤ ਫਾਇਦਾ। ਹੁਣ ਯੂਪੀ ਦੀ ਜਿਹੜੀ ਇਸ ਮੌਕੇ ਜੀ ਡੀ ਪੀ ਹੈ ਉਹ ਪੱਚੀ ਲੱਖ ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਸੋ ਠੀਕ ਹੈ ਜੀ, ਇਹ ਆਯੋਜਨ ਧਾਰਮਿਕ ਤੌਰ ਦੇ ਉੱਤੇ ਬੜਾ ਸ਼ਰਧਾ ਪੂਰਵਕ ਰਹਿੰਦਾ, ਲੋਕਾਂ ਦੀਆਂ ਭਾਵਨਾਵਾਂ ਨੇ ਹੈ ਨਾ ਇਸ਼ਨਾਨ ਦੇ ਨਾਲ ਜੁੜੀਆਂ ਨੇ। ਪਰ ਜਿਹੜੀਆਂ ਰਿਪੋਰਟਾਂ ਇਹ ਵੀ ਆਈਆਂ ਕਿ ਪਾਣੀ ਗੰਧਲਾ, ਉਹਦੇ ਵਿੱਚ ਅਜੇ ਵੀ ਸੀਵਰੇਜ ਵਾਲੇ ਪਾਣੀ, ਬੇਸ਼ੱਕ ਸਰਕਾਰਾਂ ਯੋਗੀ ਸਰਕਾਰ ਦਮ ਭਰਦੀ ਰਹੀ ਸੀ, ਟੇਪ ਲਾਤੀ, ਕੁਛ ਲਾਤੀ, ਪਰ ਸੱਚਾਈ ਇਹ ਹੈ ਕਿ ਅਸੀਂ ਆਪਣੀਆਂ ਸਾਰੀਆਂ ਨਦੀਆਂ ਨੂੰ, ਨਾਲਿਆਂ ਨੂੰ, ਦਰਿਆਵਾਂ ਨੂੰ, ਚੋਇਆਂ ਨੂੰ ਸਾਫ਼ ਨਹੀਂ ਰੱਖ ਪਾ ਰਹੇ। ਉਹਦੇ ਵਿੱਚ ਸਾਡੀਆਂ ਸਰਕਾਰਾਂ ਦੀਆਂ ਵੱਡੀਆਂ ਨਾਕਾਮੀਆਂ ਨੇ। ਅਸੀਂ ਕਾਰਪੋਰੇਟ ਘਰਾਣਿਆਂ ਨਾਲ ਜਦੋਂ ਖੜ੍ਹੇ ਹਾਂ ਉਹਦਾ ਨਤੀਜਾ ਭੋਗ ਰਹੇ ਹਾਂ। ਇਸੇ ਚੋਂ ਉਹ ਰਿਪੋਰਟ ਸੀ ਜਿਹੜੀ ਫਿਕਰ ਪੈਦਾ ਕਰ ਰਹੀ ਸੀ ਕਿ ਭਾਈ ਜਿਹੜੇ ਇੱਥੇ ਨਹਾ ਕੇ ਜਾ ਰਹੇ ਨੇ ਉਹਨਾਂ ਨੂੰ ਚਮੜੀ ਦੇ ਰੋਗ ਵੀ ਹੋ ਰਹੇ ਨੇ। ਪਰ ਸ਼ਰਧਾ ਦੇ ਮੂਹਰੇ ਇਹ ਸਾਰੀਆਂ ਗੱਲਾਂ ਫੇਲ ਹੋ ਜਾਂਦੀਆਂ ਜਨਾਬ। ਚਲੋ ਰੱਬ ਭਲੀ ਕਰੇ, ਇਸ ਲਈ ਇਹ ਸਾਰੇ ਪਹਿਲੂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।